ਇਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਦਿਨੀ ਪਿੰਡ ਸੰਗਤ ਕਲਾ ਵਿੱਚ ਇੱਕ ਮਰਡਰ ਹੋਇਆ ਸੀ ਜਿਸ ਸਿੰਘ ਸਨ ਅਮੇਸ਼ਾ ਸਿੰਘ ਇਹ ਜਸੀ ਬਾਗ ਵਾਲੀ ਦਾ ਰੈਡ ਵਾਲਾ ਇਸ ਵਿਅਕਤੀ ਦਾ ਮਰਡਰ ਹੈ ਜੋ ਪਿੰਡ ਦੇ ਵਿੱਚ ਹੋਇਆ ਸੀ ਤੇ ਇਹਦੇ ਸੰਬੰਧੀ ਅਸੀਂ ਐਫ ਆਈ ਆਰ ਜਿਸ਼ੂ ਕੀਤੀ ਸੀ ਐਫ ਆਈ ਆਰ ਨੰਬਰ 60 ਅੰਡਰ ਸੈਕਸ਼ਨ 103 126 2 ਤੇ 3 ਪਾਜ ਬੀ ਐਨ ਐਸ ਸਾਡਾ ਸੰਗਤ ਲਿਖੀ ਜਿਹਦੇ ਸੰਬੰਧੀ ਅਸੀਂ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ 24 ਘੰਟਿਆਂ ਦੇ ਵਿੱਚ ਵਿੱਚ ਜਿਹਦੇ ਵਿੱਚ ਇੱਕ ਜੈਵਿੰਦਰ ਸਿੰਘ ਐ ਸਾਨੂੰ ਭਦਰ ਸਿੰਘ ਇਹ ਕਰੀਬ 19 ਸਾਲਾਂ ਦਾ ਜੋ ਕਿ ਸੰਗਤ ਮੰਡੀ ਦਾ ਰਹਿਣ ਵਾਲਾ ਤੇ ਦੂਸਰਾ ਵੀ ਸੰਗਤਪਿੰਡ ਦਾ ਹੀ ਰਹਿਣ ਵਾਲਾ ਤੇ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਅਸੀਂ ਅਗੇ ਪੁਲਿਸ ਰਿਮਾਂਡ ਲੈ ਲਈਆਂ ਤੇ ਇਹਨਾਂ ਦੇ ਵੱਲੋਂ ਵਰਤੇ ਗਏ ਜੋ ਵੀ ਪਹਾੜੀ ਤੇ ਇੱਕ ਨਲਕੇ ਦੀ ਹਥੀ ਹੈ ਉਹ ਇਹਨਾਂ ਤੋਂ ਬਰਾਮਦ ਕਰਾ ਕੇ ਤੇ ਇਹਨਾਂ ਨੂੰ ਜਲਦੀ ਜੇਲ੍ਹ ਭੇਜਿਆ ਜਾਊਗਾ ਵਜ਼ਾ ਰਜੇਸ਼ ਇਹਦੇ ਵਿੱਚ ਇਹ ਹੀ ਸੀ ਕਿ ਇਹਨਾਂ ਦਾ ਪ੍ਰਾਣਾ ਜਿਹੜਾ ਹੈਗਾ ਸੀ ਲਾਗੜਾ ਸੀ ਤੇ ਕਰੇ ਨੁਕਲੇਸ਼ ਵੀ ਸੀ ਲੇਡੀਜ਼ ਦੇ ਰਿਲੇਟਡ ਤੇ ਉਹਦੇ ਸੰਬੰਧੀ ਇਹ ਲੜਕੇ ਨੇ ਜਿਹੜਾ ਉਸ ਬੰਦੇ ਦਾ ਕਤਲ ਕੀਤਾ